ਆਪ ਜੀ ਨੇ ਬਹੁਤ ਵਾਰੀ ਇਹ ਕਥਾ ਸੁਣੀ ਹੋਵੇਗੀ, ਸੁਣਨੀ ਵੀ ਚਾਹੀਦੀ ਹੈ। ਕਾਹਦੇ ਵਾਸਤੇ ਸੁਣਨੀ ਚਾਹੀਦੀ ਹੈ? ਕੰਨ ਰਸ ਵਾਸਤੇ ਨਹੀਂ, ਆਪਣੇ ਜੀਵਨ ਨੂੰ ਸੁਧਾਰਨ ਵਾਸਤੇ, ਉਤੋਂ ਕੁਝ ਸਿੱਖਣ ਦੇ ਲਈ। ਅਸੀਂ ਕੀ ਕਰਦੇ ਹਾਂ, ਗੁਰੂ ਸਾਹਿਬ ਨੇ ਕੀ ਕੀਤਾ। ਉਹਨਾਂ ਦੇ ਵੱਡੇ ਭਰਾਤਾ ਜੀ ਸੋਲਾਂ ਸੌ ਇੱਕੀ ਵਿੱਚ ਉਹਨਾਂ ਦਾ ਜਨਮ ਹੋਇਆ। ਗੱਲ ਕਰਨ ਤੋਂ ਪਹਿਲਾਂ ਦੋ ਗੱਲਾਂ ਮੈਂ ਹੋਰ ਕਹਿਣੀਆਂ ਚਾਹੁੰਦਾ, ਸ਼ਾਇਦ ਅਸੀਂ ਉਹ ਪੱਖ ਭੁੱਲ ਜਾਂਦੇ ਹਾਂ। ਜੇ ਸਾਨੂੰ ਕੋਈ ਪੁੱਛੇ ਵੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਤੇ ਕੀ ਬਾਬਾ ਬੁੱਢਾ ਸਾਹਿਬ ਦਾ ਮਿਲਾਪ ਹੋਇਆ, ਕੀ ਜਵਾਬ ਦਵੋਗੇ? ਸੋਚਾਂਗੇ ਅਸੀਂ, ਕਿਉਂਕਿ ਅਸੀਂ ਕਦੇ ਗੱਲ ਨਹੀਂ ਕੀਤੀ। ਹੋਇਆ ਬਾਬਾ ਬੁੱਢਾ ਸਾਹਿਬ ਤੋਂ ਉਹਨਾਂ ਨੇ ਬਹੁਤ ਕੁਝ ਆਨੰਦ ਮਾਣਿਆ, ਸਿੱਖਿਆ ਵੀ ਬਹੁਤ ਕੁਝ ਹੈ। ਛੇਵੇਂ ਪਾਤਸ਼ਾਹ ਜੀ ਨੂੰ ਸ਼ਸਤਰ ਵਿੱਦਿਆ ਬਾਬਾ ਬੁੱਢਾ ਸਾਹਿਬ ਨੇ ਸਿਖਾਈ ਹੈ। ਛੇਵੇਂ ਪਾਤਸ਼ਾਹ ਨੂੰ ਘੋੜੇ ਤੇ ਚੜ੍ਹਨਾ ਬਾਬਾ ਬੁੱਢਾ ਸਾਹਿਬ ਨੇ ਸਿਖਾਇਆ ਹੈ। ਛੇਵੇਂ ਪਾਤਸ਼ਾਹ ਜੀ ਬਾਬਾ ਬੁੱਢਾ ਸਾਹਿਬ ਨੂੰ ਬਹੁਤ ਸਤਿਕਾਰ ਦੀ ਨਜ਼ਰ ਨਾਲ, ਉਸਤਾਦ ਦੀ ਨਜ਼ਰ ਨਾਲ ਦੇਖਦੇ ਰਹੇ ਹੈ, ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਗੁਰੂ ਦੀ ਨਜ਼ਰ ਨਾਲ ਦੇਖਦੇ ਰਹੇ ਹੈ। ਤੇ ਛੇਵੇਂ ਪਾਤਸ਼ਾਹ ਜੀ ਲੈ ਕੇ ਚਲੇ ਗਏ ਸਨ ਬਾਬਾ ਬੁੱਢਾ ਸਾਹਿਬ ਕੋਲ। ਇਹਦਾ ਜੀਵਨ ਵੀ ਤੁਸਾਂ ਸਵਾਰਨਾ ਹੈ। ਇਹ ਵੀ ਤੁਹਾਡੇ ਲਗਭਗ ਦਸ ਸਾਲ ਉਹਨਾਂ ਦੀ ਸੰਗਤ ਮਾਣੀ ਆ। ਉਹਨਾਂ ਨੇ ਬਹੁਤ ਕੁਝ ਪਿਆਰ ਦੀਆਂ, ਬਾਬਾ ਬੁੱਢਾ ਸਾਹਿਬ ਕੀ ਸਿਖਾਉਂਦੇ ਹੋਣਗੇ ਸੋਚ ਕੇ ਵੇਖੋ। ਬਾਬਾ ਬੁੱਢਾ ਸਾਹਿਬ ਦੇ ਰੋਮ ਰੋਮ ਵਿੱਚ ਤੇ ਬਾਬਾ ਨਾਨਕ ਹੀ ਆ। ਉਹਨਾਂ ਦੀਆਂ ਬਾਤਾਂ ਹੀ ਕਿਵੇਂ ਉਹਨਾਂ ਨੇ ਵੰਡਿਆ ਹੀ ਹੈ। ਜੇ ਦੁਕਾਨਦਾਰੀ ਕੀਤੀ, ਸਾਰਿਆਂ ਨੂੰ ਵੰਡ ਦਿੱਤਾ, ਕਮਾਈ ਆਪਣੀ ਨਹੀਂ, ਸਾਰਿਆਂ ਵਾਸਤੇ। ਬਾਬੇ ਨਾਨਕ ਦਾ ਸੁਭਾਅ ਬਾਬਾ ਬੁੱਢਾ ਸਾਹਿਬ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਅੰਦਰ ਚੰਗੀ ਤਰ੍ਹਾਂ ਭਰਿਆ। ਭਾਈ ਗੁਰਦਾਸ ਸਾਹਿਬ, ਕੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਭਾਈ ਗੁਰਦਾਸ ਸਾਹਿਬ ਨੂੰ ਮਿਲੇ? ਲਗਭਗ ਪੰਦਰਾਂ ਸਾਲ ਦਾ ਸਾਥ ਹੈ। ਕਦੇ ਪੜ੍ਹ ਕੇ ਵੇਖੀਏ ਇਤਿਹਾਸ। ਸੋ ਕਹਿਣ ਦਾ ਭਾਵ ਉਹਨਾਂ ਦਾ ਬਚਪਨ ਕਿਸ ਚੌਗਿਰਦੇ ਵਿੱਚ, ਜਿੱਥੇ ਗੁਰੂ ਸਾਹਿਬ ਹੈ, ਜਿੱਥੇ ਗੁਰੂ ਪਰਿਵਾਰ ਹੈ, ਉੱਥੇ ਗੁਰਸਿੱਖ ਵੇਖੋ ਕਿਹੜੇ ਕਿਹੜੇ ਨੇ ਜਿਨ੍ਹਾਂ ਦੀ ਸੰਗਤ ਵਿੱਚ ਇਹ ਵੱਡੇ ਹੋ ਰਹੇ ਨੇ। ਹੁਣ ਬਚਪਨ ਵਿੱਚ ਹੀ ਫਿਰ ਉਹੀ ਸ਼ੋਅ ਹੈ ਨਾ ਬਾਬੇ ਨਾਨਕ ਵਾਲੀ, ਵੀ ਬਾਬੇ ਨਾਨਕ ਨੇ ਤੇਰਾ ਤੇਰਾ ਕਰਕੇ ਵੰਡ ਦਿੱਤਾ, ਜਿਹੜਾ ਵੀ ਲੋੜਵੰਦ ਆਇਆ ਉਹਦੀਆਂ ਝੋਲੀਆਂ ਭਰ ਦਿੱਤੀਆਂ। ਤੇ ਅੱਜ ਇਹਨਾਂ ਦੇ ਵੱਡੇ ਭਰਾਤਾ ਬਾਬਾ ਗੁਰਦਿੱਤਾ ਜੀ ਦਾ ਆਨੰਦ ਕਾਰਜ ਹੈ।
ਹੁਣ ਗੁਰੂ ਪੁੱਤਰ ਦਾ ਆਨੰਦ ਕਾਰਜ ਹੋਵੇ ਤੇ ਪਰਿਵਾਰ ਨੇ ਤੇ ਤਿਆਰੀਆਂ ਕਰਨੀਆਂ ਹੀ ਹੁੰਦੀਆਂ, ਸਭ ਨੂੰ ਚੰਗੇ ਕੱਪੜੇ, ਹੋਰ ਸਭ ਕੁਝ ਚੰਗਾ ਚੰਗਾ, ਨਵੇਂ ਨਵੇਂ ਜੋੜੇ ਨਵੇਂ, ਜਿਵੇਂ ਅਸੀਂ ਕਰਦੇ ਹਾਂ, ਸਾਰਾ ਕੁਝ ਤਿਆਰੀ ਹੈ। ਤੇ ਨਗਰ ਵੀ ਸਜਿਆ ਹੋਇਆ, ਕਿਉਂਕਿ ਗੁਰੂ ਨਗਰੀ ਆ, ਨਗਰ ਵੀ ਸਜਿਆ ਹੋਇਆ, ਸਾਰੇ ਸਜੇ ਤਜੇ ਹੋਏ ਐ ਤੇ ਸਾਰੇ ਖੁਸ਼ ਐ, ਸਾਰੇ ਖੇਡ ਰਹੇ, ਖੁਸ਼ ਐ। ਤੇ ਉਹਨਾਂ ਖੁਸ਼ੀ ਚ ਵੇਖ ਕੇ ਇੱਕ ਬੱਚਾ ਵੀ ਬੜਾ ਖੁਸ਼ ਹੈ। ਬੱਚੇ ਅਕਸਰ ਤੁਸੀਂ ਵੇਖੋ, ਆਹ ਤੁਸੀਂ ਨੀਚੇ ਵੇਖ ਲਓ, ਜੇ ਕਿਤੇ ਪਕੌੜਿਆਂ ਦਾ ਲੰਗਰ ਹੋਵੇ, ਜੇ ਕੁਝ ਹੋਰ ਹੋਵੇ ਨਾ, ਛੋਟੇ ਛੋਟੇ ਬੱਚਿਆਂ ਨੂੰ ਇਹਦੇ ਹੀ ਬੜਾ ਚਾਅ ਚੜਿਆ ਹੁੰਦਾ, ਉਹ ਉੱਥੇ ਬੜੇ ਖੁਸ਼ੀ ਨਾਲ ਘੁੰਮਦੇ ਹੁੰਦੇ ਆ, ਵਿੱਚ ਸੇਵਾ ਕਰੀ ਜਾਂਦੇ ਆ, ਵਿੱਚ ਛਕੀ ਜਾਂਦੇ ਆ। ਹੁਣ ਜਦੋਂ ਸਾਰੇ ਨਗਰ ਨੂੰ ਚਾਅ ਚੜਿਆ ਤੇ ਬੱਚਿਆਂ ਨੂੰ ਵੀ ਚਾਅ ਚੜਿਆ, ਉੱਥੇ ਇੱਕ ਬੱਚੇ ਨੂੰ ਬੜਾ ਚਾਅ ਚੜਿਆ, ਪਰ ਅਚਾਨਕ ਉਹਦੀ ਨਿਗਾਹ ਪਈ ਵੀ ਸਾਰਿਆਂ ਨੇ ਬਹੁਤ ਚੰਗੇ ਚੰਗੇ ਕੱਪੜੇ ਪਾਏ ਆ, ਲਿਸ਼ਵੇਂ ਲਿਸ਼ਕਵੇਂ ਕੱਪੜੇ ਪਾਏ ਆ। ਤੇ ਉਹਦਾ ਆਪਣੇ ਵੱਲ ਧਿਆਨ ਗਿਆ ਤੇ ਵੇਖਿਆ ਵੀ ਮੇਰੇ ਤਨ ਤੇ ਤਾਂ ਕੁਝ ਵੀ ਨਹੀਂ, ਮੈਂ ਤੇ ਨੰਗਾ ਤੇ ਨੰਗਾ ਹੀ ਹਾਂ। ਘਰ ਦੇ ਹਾਲਾਤ ਕਈ ਵਾਰ ਐਸੇ ਹੁੰਦੇ ਆ ਕਿ ਮਨੁੱਖ ਕੇਵਲ ਆਪਣਾ ਤੇੜ ਹੀ ਕੱਜ ਸਕਦਾ ਹੈ, ਪੂਰਾ ਜਿਸਮ ਨਹੀਂ ਕੱਜ ਸਕਦਾ। ਉਹਨੂੰ ਇੰਜ ਅਹਿਸਾਸ ਹੋਣ ਲੱਗ ਪਿਆ ਕਿ ਮੈਂ ਚੰਗਾ ਨਹੀਂ ਲੱਗ ਰਿਹਾ, ਸਾਰੇ ਚੰਗੇ ਚੰਗੇ, ਮੈਂ ਚੰਗਾ ਨਹੀਂ ਲੱਗ ਰਿਹਾ। ਜਿਹਦਾ ਚਿਹਰਾ ਪਹਿਲਾਂ ਬੜਾ ਖਿੜਿਆ ਸੀ, ਇਹ ਸੋਚ ਸੋਚ ਕੇ ਮਸੋਸਿਆ ਜਾਏ ਤੇ ਪੈਰ ਪਿਛਾਂਹ ਨੂੰ ਖਿੱਚ ਲਏ ਵੀ ਪਾਸੇ ਹੋ ਜਾਵਾਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਉਸ ਵੇਲੇ ਬਿਲਕੁਲ ਬਾਲ ਅਵਸਥਾ ਵਿੱਚ ਨੇ। ਉਹਨਾਂ ਦੀ ਦੇਖਣੀ ਵੇਖੋ ਕਿੰਨੇ ਕਮਾਲ ਦੀ ਹੈ ਨਾ। ਕਈ ਇਤਿਹਾਸਕਾਰਾਂ ਨੇ ਉਹਨਾਂ ਦਾ ਪਹਿਲਾਂ ਤਿਆਗ ਮੱਲ ਦੱਸਿਆ, ਤਿਆਗ ਦੀ ਭਾਵਨਾ ਹੈ। ਅਸੀਂ ਤੇ ਆਪਣੇ ਨਾਂ ਹੀ ਸਫਲ ਨਹੀਂ ਕਰ ਸਕੇ। ਮਾਪਿਆਂ ਨੇ ਬੜੇ ਚਾਅ ਨਾਲ ਨਾਂ ਰੱਖਿਆ ਗੁਰਪ੍ਰੀਤ ਸਿੰਘ, ਗੁਰੂ ਦੀ ਪ੍ਰੀਤ ਹੋਵੇ ਇਹਦੇ ਅੰਦਰ, ਰਹੀ ਕੋਈ ਨਹੀਂ, ਨਾ ਨਿਤਨੇਮ ਨਾ ਗੁਰੂ ਕਾਰ, ਕਈਆਂ ਕੋਲ ਕੇਸ ਵੀ ਨਹੀਂ ਰਹੇ। ਪਰ ਨਾਂ ਕਿਵੇਂ ਸਫਲ ਕਰਨਾ ਦੇਖੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ। ਜੇ ਨਾਮ ਤਿਆਗ ਮਾਰ ਰੱਖਿਆ, ਤਿਆਗ ਵੇਖੋ ਕਿੰਨਾ, ਇੱਕਦਮ ਦੌੜ ਕੇ ਉਸ ਬੱਚੇ ਕੋਲ ਚਲੇ ਗਏ, ਉਹਦੇ ਮੋਢੇ ਤੇ ਹੱਥ ਰੱਖਿਆ। ਸਾਡੀ ਤੇ ਹਾਲਤ ਇਹ, ਸਾਨੂੰ ਕੋਈ ਆਪਣੀ ਮੁਸੀਬਤ ਦੱਸੇ ਅਸੀਂ ਤਾਂ ਵੀ ਨਹੀਂ ਸਮਝ ਸਕਦੇ, ਪਰ ਗੁਰੂਆਂ ਦੀਆਂ ਦਰਵੇਸ਼ਾਂ ਦੀਆਂ ਕਹਾਣੀਆਂ ਵੇਖੋ, ਉਹਨਾਂ ਨੂੰ ਪੁੱਛਣ ਦੀ ਲੋੜ ਵੀ ਨਹੀਂ ਪੈਂਦੀ, ਉਹ ਪੁੱਛਦੇ ਵੀ ਨਹੀਂ। ਕਹਿਣ ਲੱਗੇ ਰੁਕੀ ਜਰਾ, ਆਪਣਾ ਚੋਲਾ ਉਤਾਰਿਆ ਤੇ ਉਹਦੇ ਸਜਾ ਦਿੱਤਾ, ਆਪਣੇ ਜੋੜੇ ਉਤਾਰੇ ਤੇ ਉਹਦੇ ਸਜਾ ਦਿੱਤੇ, ਹੋਰ ਜੇ ਕੁਝ ਸੀ ਉਹ ਵੀ ਉਹਦੇ ਸਜਾ ਦਿੱਤਾ। ਕਹਿੰਦੇ ਤੈਨੂੰ ਬਹੁਤ ਚੰਗਾ ਲੱਗਾ, ਇਹ ਤੈਨੂੰ ਬਹੁਤ ਜੱਚ ਰਿਹਾ, ਜਿਵੇਂ ਅਸੀਂ ਕਹਿੰਦੇ ਆ। ਹੁਣ ਘਰ ਦੇ ਵਿੱਚ ਵੱਡੇ ਭਰਾ ਦਾ ਕਾਰਜ ਹੋਵੇ, ਆਨੰਦ ਕਾਰਜ ਹੋਵੇ, ਤੇ ਛੋਟਾ ਜਿਹੜਾ ਭਰਾ ਹੈ ਉਹ ਨੰਗ ਤਲੰਗ ਹੋ ਜਾਏ। ਇੱਕ ਵਾਰੀ ਤੇ ਕਿੱਥੇ ਗਿਆ ਚੋਲਾ, ਕਿੱਥੇ ਗਿਆ? ਕਈਆਂ ਨੇ ਕਿਹਾ ਨਾ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਆਏ, ਉਹਨਾਂ ਨੇ ਕੁੱਛੜ ਚੁੱਕਿਆ, ਤੇ ਸੀਨੇ ਨਾਲ ਲਾ ਲਿਆ ਤੇ ਕਿਹਾ, ਪੁੱਤ ਵਾਹ, ਤੂੰ ਆਪਣਾ ਨਾਮ ਸਫਲ ਕਰ ਲਿਆ। ਜੋ ਕੰਮ ਕਰਨ ਵਾਸਤੇ ਸੰਸਾਰ ਵਿੱਚ ਮਨੁੱਖਾ ਜੀਵਨ ਮਿਲਦਾ, ਪੁੱਤ ਤੂੰ ਸ਼ੁਰੂ ਕਰ ਦਿੱਤਾ, ਤੂੰ ਬਾਬੇ ਨਾਨਕ ਨੂੰ ਸਮਝ ਲਿਆ, ਤੇਰੇ ਅੰਦਰ ਉਹ ਰੋਹ ਰੀਤ ਆ ਗਈ ਹੈ। ਪਤਾ ਨਹੀਂ ਕਿੰਨੀਆਂ ਅਸੀਸਾਂ ਦਿੱਤੀਆਂ ਹੋਣੀਆਂ ਪਿਤਾ ਗੁਰੂ ਜੀ ਨੇ। ਤੇ ਨਾਲ ਦੀ ਨਾਲ ਸੰਸਾਰ ਉਸ ਵੇਲੇ ਕੀ ਸਮਝਦਾ ਸੀ, ਇੱਕ ਛੋਟਾ ਜਿਹਾ ਬੱਚਾ, ਉਹਦਾ ਨੰਗੇਜ਼ ਨਹੀਂ ਇਹ ਦੇਖ ਸਕੇ। ਜਿਸ ਵੇਲੇ ਪੂਰੀ ਹਿੰਦੁਸਤਾਨ ਕੌਮ ਉਹਦੀ ਇੱਜ਼ਤ ਦਾਅ ਤੇ ਲੱਗੀ ਹੋਵੇ, ਉਦੋਂ ਇਹਨੇ ਆਪਣਾ ਚੋਲਾ ਨਹੀਂ ਸਗੋਂ ਆਪਣੇ ਸਰੀਰ ਨੂੰ ਐਡਾ ਵੱਡਾ ਚੋਲਾ ਬਣਾ ਲੈਣਾ ਇਹਨਾਂ ਦੀ ਇੱਜ਼ਤ ਢੱਕਣ ਵਾਸਤੇ। ਉਸ ਵੇਲੇ ਸੰਸਾਰ ਕਿੱਥੇ ਸਮਝਦਾ ਹੋਵੇਗਾ? ਪਰ ਇਹ ਇੱਕ ਇਸ਼ਾਰਾ ਸੀ, ਜੋ ਇਸ ਸੰਸਾਰ ਵਿੱਚ ਆਇਆ ਉਹ ਕਿੱਡਾ ਪਰਉਪਕਾਰੀ ਆਇਆ। ਦੋ ਚਾਰ ਹੋਰ ਗੱਲਾਂ ਮੈਂ ਆਪ ਨਾਲ ਸਾਂਝੀਆਂ ਕਰਨਾ ਚਾਹੁੰਦਾ ਤਾਂ ਕਿ ਪਤਾ ਲੱਗੇ ਵੀ ਗੁਰੂ ਕਿਹਨੂੰ ਕਹਿੰਦੇ, ਦਰਵੇਸ਼ ਕਿਹਨੂੰ ਕਹਿੰਦੇ ਆ। ਯਾਤਰਾਵਾਂ ਦੇ ਦੌਰਾਨ ਇੱਕ ਇਲਾਕੇ ਦਾ ਨਾਮ ਹੈ ਸੂਲੀਸਰ। ਸੂਲੀਸਰ ਗਏ, ਨਾਲ ਸਿੱਖ ਵੀ ਹੈਗੇ ਆ ਗੁਰੂ ਸਾਹਿਬ ਦੇ ਨਾਲ। ਹੁਣ ਸੰਗਤ ਜਦੋਂ ਲੱਗਦੀ ਹੈ ਉਦੋਂ ਕਥਾ ਕੀਰਤਨ ਵੀ ਹੁੰਦਾ ਹੈ। ਯਾਦ ਰੱਖਣਾ, ਜਿੱਥੇ ਇਕੱਠ ਹੋਵੇ ਨਾ ਇਕੱਠ, ਉੱਥੇ ਕੁਝ ਲੋਕ ਅਕਸਰ ਆ ਜਾਂਦੇ ਆ। ਉਹਨਾਂ ਵਿੱਚ ਇੱਕ ਹੁੰਦੇ ਚੋਰ, ਜੇਬ ਕਤਰੇ, ਉਹਨਾਂ ਦਾ ਦਾਅ ਲੱਗਦਾ। ਤੁਸੀਂ ਵੇਖੋ ਜਿੰਨੇ ਵੀ ਸਾਡੇ ਹੋਲਾ ਮਹੱਲੇ ਦੀ ਗੱਲ ਕਰ ਲਈਏ, ਅਸੀਂ ਸਭਾਵਾਂ ਦੀ ਗੱਲ ਕਰ ਲਈਏ, ਜਿੰਨੇ ਵੀ ਇਕੱਠ ਹੈ ਉੱਥੇ ਉਹਨਾਂ ਦਾ ਵੀ ਇੱਕ ਬਿਜ਼ਨਸ ਸ਼ੁਰੂ ਹੁੰਦਾ ਵੀ ਮੇਰੇ ਸਾਡਾ ਦਾਅ ਲੱਗ ਜਾਏਗਾ। ਦੂਜੇ ਰਾਜਨੀਤਿਕ ਲੋਕ ਆ ਜਾਂਦੇ ਆ ਵੀ ਅਸੀਂ ਭਾਸ਼ਣ ਦੇਵਾਂਗੇ ਬੜੇ ਵੱਡੇ। ਤੁਸੀਂ ਵੇਖੋ ਇਹਨਾਂ ਸਭਾਵਾਂ ਵਿੱਚ ਕਿਵੇਂ ਆਪਣੇ ਆਪਣੇ ਉਹ ਲਗਾਉਂਦੇ ਨੇ ਲੀਡਰ ਲੋਕ। ਤੇ ਤੀਜੇ ਵਪਾਰੀ ਲੋਕ ਵੀ ਬਹੁਤ ਲੋਕਾਂ ਨੇ ਆਣਾ ਹੈ, ਉੱਥੇ ਅਸੀਂ ਆਪਣਾ ਸਮਾਨ ਵੇਚਾਂਗੇ। ਜਦੋਂ ਵੇਖਿਆ ਵੀ ਤੇ ਸੰਗਤ ਇਕੱਠੀ ਹੋਈ ਹੈ ਤੇ ਉੱਥੇ ਕੁਝ ਚੋਰ ਆ ਗਏ, ਦਾਅ ਲੱਗ ਜਾਏਗਾ। ਜਦੋਂ ਉਹਨਾਂ ਨੇ ਵੇਖਿਆ ਵੀ ਤੇ ਸਾਰੇ ਗੁਰੂ ਸਾਹਿਬ ਦੇ ਕੋਲ ਪਹੁੰਚ ਗਏ ਤੇ ਗੁਰੂ ਸਾਹਿਬ ਕੋਲ ਬੈਠੇ ਐ ਤੇ ਬੜੇ ਮਸਤ ਨੇ, ਕੀਰਤਨ ਕਥਾ ਦੇ ਵਿੱਚ ਸਾਡੇ ਵਾਂਗੂ ਥੋੜ੍ਹਾ ਸੀ, ਉਹ ਤੇ ਬੜੇ ਪਿਆਰ ਨਾਲ ਸੁਣਨ ਵਾਲੇ ਸਨ। ਮੌਕਾ ਲੱਗਾ, ਉਹਨੇ ਘੋੜੇ ਹੀ ਖੋਲ ਲਏ ਦੋ, ਗੁਰੂ ਸਾਹਿਬ ਦੇ ਦੋ ਘੋੜੇ ਹੀ ਖੋਲ ਲਏ ਤੇ ਘੋੜੇ ਖੋਲ ਕੇ ਤੁਰ ਪਏ। ਉਹ ਕਿਤੇ ਇੱਕ ਸਿੱਖ ਦੀ ਨਜ਼ਰ ਪੈ ਗਈ। ਜੋ ਸਿੱਖ ਦੀ ਨਜ਼ਰ ਪੈ ਗਏ, ਇੱਕ ਦੋ ਸਿੱਖਾਂ ਨੂੰ ਹੋਰ ਨਾਲ ਲਿਆ ਤੇ ਫੜ ਲਿਆ ਉਹਨਾਂ ਨੂੰ।
ਤੁਸੀਂ ਸੋਚੋ ਵੀ ਜਦੋਂ ਚੋਰਾਂ ਨੂੰ ਰੰਗੇ ਹੱਥੀਂ ਫੜ ਲਈਏ ਫਿਰ ਕੀ ਹੁੰਦਾ ਉਹਨਾਂ ਨਾਲ। ਔਰ ਗੁਰੂ ਸਾਹਿਬ ਦੇ ਘੋੜੇ ਕੋਈ ਲੈ ਕੇ ਜਾਂਦਾ ਹੋਵੇ ਤੇ ਸਿੱਖਾਂ ਨੇ ਫੜ ਲਏ ਹੋਣ, ਕਿਸ ਤਰ੍ਹਾਂ ਦਾ ਸਲੂਕ ਕਰਨਗੇ? ਖਿੱਚ ਧੂਹ ਤਾਂ ਕੀਤੀ ਹੋਣੀ। ਪਰ ਇੱਕ ਸਿਆਣਪ ਵੇਖੋ, ਸਿੱਖਾਂ ਵਿੱਚ ਇਹ ਸੀ, ਉਹ ਹਮੇਸ਼ਾ ਕਹਿੰਦੇ ਸਨ ਗੁਰੂ ਸਾਹਿਬ ਕੋਲ ਲੈ ਕੇ ਜਾਈਏ ਤਾਂ ਫੈਸਲਾ ਗੁਰੂ ਸਾਹਿਬ ਕਰਨਗੇ। ਪਕੜ ਕੇ ਲਿਆਏ ਗੁਰੂ ਸਾਹਿਬ ਕੋਲ। ਸਭ ਤੋਂ ਪਹਿਲਾ ਕਾਰਜ ਗੁਰੂ ਸਾਹਿਬ ਨੇ ਇਹ ਕੀਤਾ, ਉਹ ਕਹਿਣ ਲੱਗੇ ਇਹਨਾਂ ਨੂੰ ਛੱਡ ਦਿਓ, ਇਹਨਾਂ ਨੂੰ ਕੁਝ ਕਿਹੋ ਨਾ, ਕੁਝ ਕਿਹੋ ਨਾ ਇਹਨਾਂ ਨੂੰ। ਸੱਚੇ ਪਾਤਸ਼ਾਹ ਚੋਰ ਨੇ ਦੋ ਘੋੜੇ ਖੋਲ ਕੇ ਲੈ ਗਏ ਸੀ, ਅਸੀਂ ਰੰਗੇ ਹੱਥੀਂ ਫੜੇ। ਸਤਿਗੁਰ ਕਹਿੰਦੇ ਕੋਈ ਉਹਨਾਂ ਨੂੰ ਕਹਿਣ ਲੱਗੇ, ਪੁੱਤਰੋ, ਉਹ ਤਾਂ ਹੈਰਾਨ ਰਹਿ ਗਏ ਵੀ ਉਸ ਚੋਰ ਆਪਾਂ ਤਾਂ ਡਰ ਰਹੇ, ਘਬਰਾ ਰਹੇ ਵੀ ਇਹਨਾਂ ਕੋਲ ਲੈ ਕੇ ਆਏ, ਹੁਣ ਪਤਾ ਨਹੀਂ ਕਿਹੜੀ ਸਜ਼ਾ ਮਿਲੇਗੀ। ਤੇ ਇਹ ਕੀ ਕਹਿੰਦੇ, ਪੁੱਤਰੋ ਮਨੁੱਖਾ ਜੀਵਨ ਨਾ ਬਹੁਤ ਦੁਰਲੱਭ ਹੈ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ ਜਿਹ ਬਿਧ ਜਲ ਕੋ ਮੀਨ। ਆਹ ਵੇਖੋ ਧੰਨ ਗੁਰੂ ਅਰਜਨ ਸਾਹਿਬ ਕਹਿੰਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਇਹ ਤੇ ਰੱਬ ਨੂੰ ਮਿਲਣ ਦਾ ਸਮਾਂ, ਚੋਰੀਆਂ ਕਰਨ ਵਾਸਤੇ ਨਹੀਂ ਹੈ। ਮੈਂ ਰੱਬ ਦਾ ਕੋਟਾਨ ਕੋਟ ਸ਼ੁਕਰ ਕਰਦਾ ਵੀ ਸਿੱਖਾਂ ਨੂੰ ਇੰਨਾ ਗੁੱਸਾ ਨਹੀਂ ਆਇਆ, ਤੁਹਾਡਾ ਨੁਕਸਾਨ ਨਹੀਂ ਹੋਇਆ। ਜੇ ਕਿਤੇ ਕੁਝ ਹੋ ਜਾਂਦਾ ਤੁਹਾਡੇ ਕੋਲ ਵਾਰੀ ਚਲੇ ਜਾਣੀ ਸੀ ਰੱਬ ਨੂੰ ਮਿਲਣ ਦੀ। ਰੱਬ ਨੂੰ ਮਿਲੋ, ਚੋਰੀਆਂ ਨਾ ਕਰੋ। ਲੋੜ ਹੋਏਗੀ ਦੋ ਘੋੜੇ ਹੋਰ ਲੈ ਜਾਓ, ਚਾਰ ਲੈ ਜਾਓ, ਪਰ ਚੋਰੀਆਂ ਨਾ ਕਰੋ। ਆਪਣੇ ਜੀਵਨ ਨੂੰ ਸਫਲ ਕਰੋ, ਰੱਬ ਦੇ ਗੁਣ ਗਾਇਨ ਕਰਿਆ ਕਰੋ। ਚੋਰ ਬੜੇ ਹੈਰਾਨ, ਕਹਿਣ ਲੱਗੇ ਵੀ ਕਿ ਚੋਰਾਂ ਨੂੰ ਵੀ ਰੱਬ ਮਿਲ ਸਕਦਾ? ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ, ਹਾਂ ਮਿਲ ਸਕਦਾ। ਕੋਈ ਪ੍ਰਮਾਣ? ਕਹਿੰਦੇ ਹੈਗਾ ਪ੍ਰਮਾਣ। ਕਿਹੜਾ ਪ੍ਰਮਾਣ? ਕਹਿੰਦੇ ਬਾਬੇ ਨਾਨਕ ਨੂੰ ਵੀ ਇੱਕ ਚੋਰ ਮਿਲਿਆ ਸੀ, ਭੂਮੀਆਂ ਭੂਮੀਆਂ ਚੋਰ ਮਿਲਿਆ ਸੀ। ਪਰ ਜਦੋਂ ਉਹਨੇ ਗੁਰੂ ਦੇ ਬਚਨ ਮੰਨ ਲਏ, ਤਿੰਨ ਬਚਨ ਹੀ ਮੰਨੇ ਸਨ ਉਸਨੇ, ਪਰ ਦਿਲੋਂ ਮੰਨੇ ਸਨ ਉਸਨੇ, ਤੇ ਉਹਦਾ ਪਾਰ ਉਤਾਰਾ ਹੋ ਗਿਆ ਸੀ। ਗੱਲ ਇਹ ਨਹੀਂ ਕਿ ਤੁਸੀਂ ਪਹਿਲਾਂ ਕੀ ਕਰਦੇ ਰਹੇ, ਗੱਲ ਇਹ ਕਿ ਤੁਸੀਂ ਗੁਰੂ ਨੂੰ ਕਿੰਨਾ ਮੰਨ ਲਿਆ, ਗੁਰੂ ਦੇ ਬਚਨਾਂ ਨੂੰ ਕਿੰਨਾ ਮੰਨ ਲਿਆ, ਰੱਬ ਨਾਲ ਕਿੰਨਾ ਪਿਆਰ ਪੈ ਗਿਆ। ਤੁਹਾਡੇ ਵਾਸਤੇ ਰੱਬ ਦੇ ਬੂਹੇ ਨਹੀਂ ਬੰਦ ਹੋਏ, ਬਸ ਤੁਸੀਂ ਉਹ ਨਹੀਂ ਤੁਰਦੇ। ਰੱਬ ਤੇ ਹਜੇ ਵੀ ਬਾਹਾਂ ਖਿਲਾਰ ਕੇ ਬੈਠਾ ਹੈ, ਤੁਹਾਨੂੰ ਮਨੁੱਖ ਬਣਾਇਆ ਹੀ ਤਾਂ ਹੈ ਕਿ ਤੁਸੀਂ ਉਹਨੂੰ ਮਿਲ ਲਓ। ਪੈਰੀ ਪੈ ਕੇ ਕਹਿਣ ਲੱਗੇ, ਦਾਤਿਆ ਅੱਜ ਤੋਂ ਬਾਅਦ ਨਹੀਂ ਚੋਰੀ ਕਰਦੇ, ਕਿ ਸਾਨੂੰ ਚੋਰਾਂ ਨੂੰ ਆਪਣਾ ਸਿੱਖ ਬਣਾਓਗੇ? ਹਜ਼ੂਰ ਕਹਿੰਦੇ ਕਿਉਂ ਨਹੀਂ, ਤੁਸੀਂ ਰੱਬ ਰੱਬ ਕਰੋ, ਸਗੋਂ ਹੋਰਾਂ ਨੂੰ ਵੀ ਤਾਰ ਲਓਗੇ। ਆਹ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਜੀਵਨ, ਕਿੰਨੀ ਪਰਉਪਕਾਰ ਦੀ ਭਾਵਨਾ ਉਹਨਾਂ ਦੇ ਅੰਦਰ। ਅਸੀਂ ਤੇ ਖਾਲੀ ਪੜ੍ਹੀ ਜਾਂਦੇ ਆ ਨਾ, ਪਰ ਨਹੀਂ, ਸਤਿਗੁਰ ਦੇ ਅੰਦਰ ਹੈ ਸਾਰਾ ਕੁਝ। ਦੂਸਰੀ ਉਦਾਹਰਨ ਦੇਣ ਲੱਗਾ, ਸਤਿਗੁਰ ਜੀ ਯਾਤਰਾਵਾਂ ਯਾਤਰਾਵਾਂ ਦੇ ਦੌਰਾਨ ਇੱਕ ਪਿੰਡ ਹੈ ਮੂਲੇਵਾਲ, ਨਾਮ ਮੈਂ ਤਾਂ ਦੱਸਦਾ ਤਾਂ ਕਿ ਉਹਦੇ ਪ੍ਰਮਾਣ ਹੈਗੇ ਨੇ, ਤੁਸੀਂ ਵੇਖ ਸਕਦੇ ਹੋ ਜਾ ਕੇ। ਮੂਲੇਵਾਲ ਪਹੁੰਚੇ ਤੇ ਜਲ ਛਕਾਇਆ ਸਤਿਗੁਰੂ ਜੀ ਨੂੰ, ਤੇ ਜਲ ਖਾਰਾ। ਤੇ ਫਿਰ ਸਤਿਗੁਰੂ ਜੀ ਨੇ ਕਿਹਾ ਵੀ ਤੁਸੀਂ ਦੂਜੇ ਖੂਹ ਤੋਂ ਭਰ ਲਿਆਓ। ਸਿੱਖ ਦੂਜੇ ਤੋਂ ਭਰ ਲਿਆਏ ਖਾਰਾ। ਇਹਨਾਂ ਨੂੰ ਉਸ ਥੋਂ ਦੀ ਸੰਗਤ ਤੇ ਕਈ ਸੱਜਣ ਵੀ ਪਹੁੰਚ ਗਏ ਤੇ ਪੁੱਛਿਆ ਸਿੱਖਾਂ ਨੇ ਵੀ ਇੱਥੇ ਮਿੱਠੇ ਪਾਣੀ ਵਾਲਾ ਖੂਹ ਕਿਹੜਾ? ਉਹ ਕਹਿਣ ਲੱਗੇ ਇੱਥੇ ਕੋਈ ਨਹੀਂ, ਤੇ ਖਾਰਾ ਹੀ ਹੈ, ਅਸੀਂ ਤਾਂ ਖਾਰਾ ਹੀ ਪੀਂਦੇ ਹਾਂ। ਸਤਿਗੁਰੂ ਜੀ ਨੂੰ ਗੱਲ ਪਤਾ ਲੱਗੀ ਵੀ ਇੱਥੇ ਤੇ ਖਾਰਾ ਹੀ ਪਾਣੀ ਹੈ, ਮਿੱਠਾ ਪਾਣੀ ਤੇ ਹੈ ਹੀ ਨਹੀਂ। ਹਜ਼ੂਰ ਕਹਿਣ ਲੱਗੇ ਪਹਿਲਾਂ ਮੈਂ ਖੂਹ ਵੇਖਾਂਗਾ। ਸਤਿਗੁਰੂ ਜੀ ਨੇ ਖੂਹ ਵੇਖੇ ਤੇ ਖੂਹ ਬਹੁਤੇ ਗਹਿਰੇ ਨਹੀਂ ਸੀਗੇ, ਪਾਣੀ ਦਾ ਪੱਤਣ ਜਿਵੇਂ ਉੱਪਰ ਹੁੰਦਾ ਨਿਕਲ ਆਉਂਦਾ, ਖੂਹ ਬਹੁਤੇ ਗਹਿਰੇ ਨਹੀਂ ਸੀਗੇ। ਸਤਿਗੁਰੂ ਜੀ ਕਹਿਣ ਲੱਗੇ ਵੀ ਇੱਥੇ ਕੋਈ ਗਹਿਰਾ ਖੂਹ ਵੀ ਹੈਗਾ? ਉਹ ਕਹਿਣ ਲੱਗੇ ਨਹੀਂ। ਤੇ ਹਜ਼ੂਰ ਕਹਿਣ ਲੱਗੇ ਵੀ ਤੁਸੀਂ ਗਹਿਰਾ ਖੂਹ ਕਿਉਂ ਨਹੀਂ ਪੁੱਟਦੇ, ਵੀ ਅੱਗੇ ਪਾਣੀ ਮਿੱਠਾ ਨਿਕਲ ਸਕਦਾ ਹੈ। ਪਰ ਆਲਸ ਇੱਕ ਐਸਾ ਚੀਜ਼ ਹੈ ਨਾ, ਦਲਿੱਦਰੀ ਇੱਕ ਐਸੀ ਚੀਜ਼ ਹੈ ਜਿਹਨੂੰ ਆਲਸ ਆ ਜਾਏ, ਕਹਿੰਦੇ ਆਲਸ ਦੇ ਵੱਟੇ, ਲੋਕੀ ਕਹਿੰਦੇ ਸਿਆਣੇ, ਆਲਸ ਦੇ ਵੱਟੇ ਨਹੀਂ ਪੈਣੇ ਚਾਹੀਦੇ, ਉਹ ਨਹੀਂ ਉੱਠਣ ਦਿੰਦੇ ਆਲਸੀ ਲੋਕ। ਕੀ ਜੀ ਉੱਥੇ ਵੀ ਸ਼ਾਇਦ ਆਹੀ ਨਿਕਲਣਾ ਹੈ। ਹਜ਼ੂਰ ਨੇ ਬਾਕੀ ਗੱਲਾਂ ਛੱਡੀਆਂ, ਸਿੱਖਾਂ ਨੂੰ ਨਾਲ ਲੈ ਕੇ ਕਿਹਾ ਵੀ ਇੱਥੇ ਪਹਿਲਾਂ ਗਹਿਰਾ ਖੂਹ ਖੋਦੋ। ਸਿੱਖਾਂ ਨੇ ਉੱਦਮ ਕੀਤਾ, ਸਤਿਗੁਰ ਜੀ ਨਾਲ ਲੱਗੇ, ਗਹਿਰਾ ਖੂਹ ਖੁਦਵਾਇਆ, ਉੱਥੋਂ ਪਾਣੀ ਨਿਕਲਿਆ ਮਿੱਠਾ। ਅਗਲਾ ਪੱਤਣ ਬੜਾ ਵਧੀਆ। ਹੁਣ ਸਤਿਗੁਰੂ ਜੀ ਨੇ ਫਿਰ ਕਿਹਾ ਪਿੰਡ ਵਾਲਿਆਂ ਨੂੰ ਛਕੋ ਜਲ। ਜਦੋਂ ਜਲ ਛਕਿਆ ਤੇ ਸਾਰੇ ਕਹਿਣ ਲੱਗੇ ਤੇ ਬੜਾ ਸਵਾਦੀ ਹੈ। ਹਜ਼ੂਰ ਕਹਿਣ ਲੱਗੇ ਸਵਾਦ ਤੇ ਰੱਬ ਨੇ ਪਹਿਲਾਂ ਹੀ ਪਾਇਆ ਹੋਇਆ ਸੀ, ਪਰ ਤੁਹਾਡਾ ਦਲਿੱਦਰੀ ਨੇ ਤੁਹਾਨੂੰ ਸਵਾਦ ਨਹੀਂ ਲੈਣ ਦਿੱਤਾ। ਆਪਣਾ ਆਲਸਪਨ ਛੱਡੋ, ਹੋਰ ਵੀ ਖੂਹ ਤੁਸੀਂ ਖੋਦ ਸਕਦੇ ਹੋ। ਮੇਰੇ ਮਾਲਕ ਨੇ ਉਹਨਾਂ ਲੋਕਾਂ ਦਾ ਖਾਰਾ ਪਾਣੀ ਇੱਕਦਮ ਖਤਮ ਕਰ ਦਿੱਤਾ ਤੇ ਨਾਲ ਉੱਦਮ ਕਰਨ ਦਾ ਜਿਹੜਾ ਹੈਗਾ ਉਪਰਾਲਾ ਉਹਨਾਂ ਨੂੰ ਕਰਨ ਦੀ ਪ੍ਰੇਰਣਾ ਦਿੱਤੀ। ਆ ਹੈ ਸਤਿਗੁਰੂ। ਹੁਣ ਅਸੀਂ ਆਪਣੇ ਅੰਦਰ ਝਾਤ ਮਾਰੀਏ, ਅਸੀਂ ਜਿਹੜੀਆਂ ਵੀ ਇਹ ਕਥਾਵਾਂ ਸੁਣ ਰਹੇ ਹਾਂ, ਅਸੀਂ ਅੱਜ ਤੋਂ ਬਾਅਦ ਕੀ ਕਰਨਾ ਹੈ? ਸਤਿਗੁਰੂ ਨੇ ਵੇਖ ਲਿਆ ਵੀ ਜਿਹੜਾ ਲੋੜਵੰਦ ਹੈ ਉਹਦੀ ਲੋੜ ਪੂਰੀ ਕਰਨੀ ਹੈ, ਤੇ ਅਸੀਂ ਤੇ ਆਪਣੇ ਰਿਸ਼ਤੇਦਾਰਾਂ ਦਾ ਫੋਨ ਵੀ ਨਹੀਂ ਉਸ ਵੇਲੇ ਚੁੱਕਦੇ ਜਦੋਂ ਉਹਨੂੰ ਕੋਈ ਲੋੜ ਪਈ ਹੋਵੇ। ਫਿਰ ਆਪਾਂ ਕਾਹਦਾ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਪੁਰਬ ਮਨਾਇਆ ਜੀ? ਜਦੋਂ ਗਵਾਂਢੀ ਜਿਹੜਾ ਹੈਗਾ ਉਹ ਪਰੇਸ਼ਾਨ ਹੋਵੇ ਤੇ ਅਸੀਂ ਆਰਾਮ ਨਾਲ ਸੌਂ ਜਾਈਏ, ਸਾਨੂੰ ਨੀਂਦ ਆ ਜਾਏ।
ਅਸੀਂ ਫਿਰ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਪੁਰਬ ਨਹੀਂ ਮਨਾਇਆ। ਭਾਈ ਵੀਰ ਸਿੰਘ ਦੇ ਬੜੇ ਪਿਆਰੇ ਬਚਨ ਨੇ, ਉਹ ਕਹਿਣ ਲੱਗੇ ਇੱਕ ਖਾਸ ਕਿਸਮ ਦੀ ਸੋਚ ਹੁੰਦੀ ਹੈ ਚੰਗੇ ਮਨੁੱਖਾਂ ਵਿੱਚ, ਉਹ ਪਤਾ ਕਿਹੜੀ? ਦੁਨੀਆ ਦਾ ਦੁੱਖ ਦੇਖ ਦੇਖ ਦਿਲ ਦਬਦਾ ਦਬਦਾ ਜਾਂਦਾ। ਦੁਨੀਆ ਦਾ ਦੁੱਖ ਦੇਖ ਦੇਖ ਕੇ, ਆਪਣੇ ਦੁੱਖ ਵਿੱਚ ਤੇ ਹਰ ਕੋਈ ਦਬਦਾ, ਹਰ ਕੋਈ ਦੁਖੀ ਹੁੰਦਾ, ਦੂਜੇ ਦੇ ਦੁੱਖ ਨੂੰ ਵੀ ਦੁੱਖ ਸਮਝੇ। ਦੁਨੀਆ ਦਾ ਦੁੱਖ ਦੇਖ ਦੇਖ ਦਿਲ ਦਬਦਾ ਦਬਦਾ ਜਾਂਦਾ, ਅੰਦਰਲਾ ਪੰਗਰ ਵਗ ਟੁਰਦਾ, ਨੈਣੋਂ ਨੀਰ ਬਹਾਂਦਾ। ਦੂਜੇ ਨੂੰ ਦੁੱਖ ਹੈ ਪਰ ਹੰਝੂ ਤੇਰੀਆਂ ਅੱਖਾਂ ਚੋਂ ਨਿਕਲਣ, ਇਹਦਾ ਮਤਲਬ ਫਿਰ ਤੂੰ ਇਨਸਾਨ ਹੈਗਾ, ਤੂੰ ਮਨੁੱਖ ਹੈਗਾ। ਕਿਸੇ ਨੂੰ ਮੁਸੀਬਤ ਆਈ ਹੋਵੇ ਤੇ ਅਸੀਂ ਤਾੜੀ ਮਾਰ ਕੇ ਹੱਸੀਏ। ਦੇਖੋ ਐਸੇ ਅਖਾਣ ਬਣੇ, ਆਪਣੇ ਘਰ ਲੱਗੀ ਅੱਗ ਤੇ ਦੂਜੇ ਦੇ ਘਰ ਕਹਿੰਦੇ ਬਸੰਤਰ ਦੇਵਤਾ ਖੁਸ਼ ਹੋ ਰਹਾ ਹੈ। ਦੂਜੇ ਦੇ ਘਰ ਬਸੰਤਰ ਦੇਵਤਾ ਖੁਸ਼ ਹੋ ਰਿਹਾ, ਆਪਣੇ ਘਰ ਲੱਗੀ ਅੱਗ। ਇਹ ਮਨੁੱਖੀ ਸੁਭਾਅ ਹੈ। ਕਹਿੰਦੇ ਨਹੀਂ, ਇਹ ਫਿਰ ਮਨੁੱਖਤਾ ਨਹੀਂ ਹੈਗੀ ਉਹਦੇ ਵਿੱਚ। ਭਾਈ ਵੀਰ ਸਿੰਘ ਕਹਿੰਦੇ ਦੁਨੀਆ ਦਾ ਦੁੱਖ ਦੇਖ ਦੇਖ ਦਿਲ ਦਬਦਾ ਦਬਦਾ ਜਾਂਦਾ, ਅੰਦਰਲਾ ਪੰਗਰ ਵਗ ਟੁਰਦਾ, ਨੈਣੋਂ ਨੀਰ ਬਹਾਂਦਾ, ਫਿਰ ਵੀ ਦੁੱਖ ਨਾ ਘਟੇ ਜਗਤ ਦਾ, ਚਾਹੇ ਆਪਾ ਵਾਰੋ, ਪਰ ਪੱਥਰ ਨਹੀਂ ਬਣਿਆ ਜਾਂਦਾ ਦਰਦ ਦੇਖ ਦੁਖਾਂ ਦਾ। ਭਾਵੇਂ ਲੱਗੇ ਕਿ ਮੈਂ ਆਪਣਾ ਆਪ ਵੀ ਵਾਰ ਦੇਵਾਂ ਤਾਂ ਵੀ ਇਹ ਦੁੱਖ ਘਟਣ ਨਹੀਂ ਲੱਗਾ, ਪਰ ਕਹਿੰਦੇ ਇਹ ਸੋਚ ਕੇ ਬੰਦਾ ਪਛਾਣ ਥੋੜ੍ਹਾ ਹੋ ਜਾਂਦਾ। ਦੂਜੇ ਦੁੱਖ ਨੂੰ ਦੇਖ ਕੇ ਉਹਦੇ ਦਿਲ ਨੂੰ ਠੇਸ ਲੱਗਦੀ ਆ। ਹੁਣ ਜਿਨ੍ਹਾਂ ਨੂੰ ਨਹੀਂ ਲੱਗਦੀ, ਇਹਦਾ ਮਤਲਬ ਉਹਨਾਂ ਵਿੱਚ ਚੰਗੇ ਗੁਣ ਨਹੀਂ ਹੈਗੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਸਿੱਖਿਆਵਾਂ ਤੋਂ ਸਿੱਖੀਏ ਅਸੀਂ। ਉਹਨਾਂ ਨੇ ਹੋਰ ਕਿੰਨੀਆਂ ਹੀ ਐਸੀਆਂ ਗਥਾਵਾਂ, ਚਲੋ ਮੈਂ ਇੱਕ ਹੋਰ ਸਾਂਝੀ ਕਰਨ ਲੱਗਾ। ਇੱਕ ਪਿੰਡ ਹੈ ਢਿਲਵਾਂ, ਹੁਣ ਵੀ ਹੈਗਾ। ਢਿਲਵਾਂ ਪਿੰਡ ਵਿੱਚ ਸਤਿਗੁਰੂ ਜੀ ਪਹੁੰਚੇ ਤੇ ਉੱਥੋਂ ਸੰਗਤ ਨੇ ਬੜੀ ਸੇਵਾ ਕੀਤੀ, ਬੜੇ ਪ੍ਰਕਾਰ ਦੇ ਪਦਾਰਥ ਬਣਾ ਕੇ ਅੱਗੇ ਰੱਖੇ, ਪਰ ਨਾਲ ਨਾਲ ਹੀ ਕਿ ਬਸ ਸੱਚੇ ਪਾਤਸ਼ਾਹ ਹੀ ਕੁਛ ਹੈ, ਸੱਚੇ ਪਾਤਸ਼ਾਹ ਮਾਫ ਕਰਿਓ, ਬਸ ਆਹੀ ਕੁਛ ਹੈ। ਸੱਚੇ ਪਾਤਸ਼ਾਹ ਅਸੀਂ ਬਹੁਤਾ ਕਰ ਨਹੀਂ ਸਕੇ। ਸਤਿਗੁਰੂ ਜੀ ਕਹਿਣ ਲੱਗੇ ਤੁਸੀਂ ਇੰਨਾ ਕੁਛ ਅੱਗੇ ਰੱਖਿਆ, ਪਰ ਤੈਨੂੰ ਅਫਸੋਸ ਕਿਸ ਗੱਲ ਦਾ? ਉਹ ਕਹਿਣ ਲੱਗੇ ਸੱਚੇ ਪਾਤਸ਼ਾਹ ਅਫਸੋਸ ਤੇ ਸਾਨੂੰ ਹਮੇਸ਼ਾ ਹੀ ਰਹਿੰਦਾ ਹੈ। ਜਦੋਂ ਵੀ ਕੋਈ ਸਾਡੇ ਘਰ ਆ ਜਾਏ, ਜਦੋਂ ਵੀ ਕੋਈ ਸਾਡੇ ਨਗਰ ਵਿੱਚ ਆ ਜਾਏ, ਅਸੀਂ ਉਹਦੀ ਸੇਵਾ ਨਹੀਂ ਕਰ ਪਾਉਂਦੇ। ਸੱਚੇ ਪਾਤਸ਼ਾਹ ਦੇਖਣ ਵੀ ਇਹ ਤਾਂ ਸਾਰਾ ਕੁਝ ਪਿਆ ਹੈ, ਕੀ ਕਰਦੇ? ਹਜ਼ੂਰ ਕਹਿਣ ਲੱਗੇ ਆਪਣੇ ਦਿਲ ਦੀ ਗੱਲ ਦੱਸੋ। ਹੁਣ ਪੁਰਾਣਾ ਵਕਤ ਹੈ, ਪੁਰਾਣੇ ਵਕਤਾਂ ਦੇ ਵਿੱਚ ਬਹੁਤੀਆਂ ਮਠਿਆਈਆਂ ਦੁੱਧ ਨਾਲ ਹੀ ਬਣਦੀਆਂ ਸਨ।
ਉਹ ਕਹਿਣ ਲੱਗਾ ਕਿ ਬਜ਼ੁਰਗ ਸੱਚੇ ਪਾਤਸ਼ਾਹ ਵੇਖੋ ਵੀ ਇੱਥੇ ਦੁੱਧ ਦੀ ਬਣਦੀ ਚੀਜ਼ ਕਿਹੜੀ ਹੈ, ਬਹੁਤੀਆਂ ਨਹੀਂ ਹੈਗੀਆਂ। ਜਦ ਤੱਕ ਦੁੱਧ ਦੀਆਂ ਬਣੀਆਂ ਚੀਜ਼ਾਂ ਨਾ ਅੱਗੇ ਰੱਖੀਏ ਸਾਡੇ ਮਨ ਨੂੰ ਤਸੱਲੀ ਨਹੀਂ ਹੁੰਦੀ। ਪਰ ਮੇਰੇ ਮਾਲਕਾ, ਸਾਡੇ ਪਿੰਡ ਵਿੱਚ ਦੁੱਧ ਦੀ ਬੜੀ ਘਾਟ ਹੈ, ਸਾਡੇ ਬੱਚਿਆਂ ਵਾਸਤੇ ਵੀ ਪੂਰਾ ਨਹੀਂ ਹੁੰਦਾ। ਅੱਜ ਵੀ ਸਿੱਖਾਂ ਨੇ ਭਾਵਨਾ ਦੇ ਨਾਲ ਥੋੜਾ ਬਹੁਤ ਦੁੱਧ ਬਚਾ ਕੇ ਰੱਖਿਆ ਤਾਂ ਥੋੜੀਆਂ ਚੀਜ਼ਾਂ ਬਣ ਸਕੀਆਂ ਨੇ, ਪਰ ਸਾਡੇ ਮਨ ਨੂੰ ਤਸੱਲੀ ਨਹੀਂ ਹੁੰਦੀ ਸਾਡਾ ਪਾਤਸ਼ਾਹ ਆਇਆ ਹੋਵੇ, ਅਸੀਂ ਹੋਰ ਪਤਾ ਨਹੀਂ ਕੀ ਕੁਝ ਰੱਖ ਦਿੱਤਾ, ਪਰ ਅਸੀਂ ਹੋਰ ਚੰਗੀਆਂ ਮਠਿਆਈਆਂ ਨਹੀਂ ਅੱਗੇ ਰੱਖ ਸਕੇ। ਸਤਿਗੁਰੂ ਜੀ ਮੁਸਕਰਾਏ। ਜਦੋਂ ਤੁਰਨ ਲੱਗੇ ਨਾ ਉੱਥੋਂ, ਤੇ ਸੌ ਗਾਵਾਂ ਮੇਰੇ ਮਾਲਕ ਨੇ ਉਸ ਪਿੰਡ ਨੂੰ ਦਿੱਤੀਆਂ, ਸੌ ਗਾਵਾਂ, ਔਰ ਕਿਹਾ ਵੀ ਕਿਸੇ ਇੱਕ ਦੀਆਂ ਨਹੀਂ ਹੈਗੀਆਂ, ਇਹ ਤੁਹਾਡੇ ਪੂਰੇ ਪਿੰਡ ਦੀਆਂ, ਇਹਨਾਂ ਦਾ ਵਾਧਾ ਵੀ ਅੱਗੇ ਤੁਹਾਡੇ ਪਿੰਡ ਦਾ ਹੈ। ਅੱਜ ਵੀ ਤੁਸੀਂ ਜਾ ਕੇ ਵੇਖੋ ਉਸ ਪਿੰਡ ਵਿੱਚ ਦੁੱਧ ਦੀ ਘਾਟ ਹੀ ਨਹੀਂ ਹੈ। ਮੇਰੇ ਮਾਲਕ ਨੇ ਦੁੱਧ ਦੀਆਂ ਨਦੀਆਂ ਵਗਾ ਦਿੱਤੀਆਂ ਉੱਥੇ। ਇਹ ਦੇਖ ਕੇ ਵੀ ਇਹ ਕਿੰਨੇ ਚੰਗੇ ਨੇ, ਪਰ ਲੋੜਵੰਦ ਨੇ। ਜੇ ਲੋੜਵੰਦ ਨੇ, ਜਿਹੜੇ ਲੋਕ ਇਸ ਕਰਕੇ ਜਾਂਦੇ ਮਹਾਂਪੁਰਸ਼ ਬਣ ਕੇ ਵੀ ਸਾਡੀ ਸੇਵਾ ਕਰੀ ਚਲੋ, ਸਾਨੂੰ ਭੇਟਾਵਾਂ ਦੇਈ ਚੱਲੋ, ਉਹ ਦੇਖਣ ਗੁਰੂ ਕਹਿੰਦੇ ਕਿਹਨੂੰ ਹੈ। ਗੁਰੂ ਸਾਹਿਬ ਦੀ ਸੇਵਾ ਕੀਤੀ ਸੰਗਤਾਂ ਨੇ, ਪਰ ਗੁਰੂ ਸਾਹਿਬ ਨੇ ਕੇਵਲ ਤੇ ਕੇਵਲ ਉਹਨਾਂ ਕੋਲ ਲਿਆ ਹੀ ਥੋੜੀ ਨਾ, ਗੁਰੂ ਸਾਹਿਬ ਨੇ ਦਿੱਤਾ ਬਹੁਤ ਕੁਝ ਆ। ਸੌ ਗਾਵਾਂ ਦੇ ਕੇ ਉਸ ਪਿੰਡ ਵਿੱਚ ਦੁੱਧ ਦੀਆਂ ਨਦੀਆਂ ਵਗਾ ਦਿੱਤੀਆਂ। ਇੱਕ ਹੋਰ ਉਹਨਾਂ ਦੇ ਜੀਵਨ ਦੀ ਝਲਕ ਸਾਨੂੰ ਸਮਝਣ ਵਾਲੀ ਹੈ। ਅੱਜ ਬਹੁਤ ਵੱਡੇ ਪੱਧਰ ਤੇ ਅੱਜ ਵੀ ਉਹ ਬਿਮਾਰੀ ਹੈ ਸਾਡੇ ਵਿੱਚ, ਜਿਹਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਸ ਵੇਲੇ ਪਾਸੇ ਕੀਤਾ। ਇੱਕ ਕਸਬਾ ਹੈ ਹੰਡਿਆਏ, ਹੁਣ ਵੀ ਹੈਗਾ। ਉੱਥੇ ਇੱਕ ਗੁਰਦੁਆਰਾ ਹੈ, ਉੱਥੇ ਇੱਕ ਸਰੋਵਰ ਹੈ, ਉਹਦਾ ਨਾਮ ਹੈ ਗੁਰੂ ਸਰ। ਤੁਸੀਂ ਕਦੇ ਜਾਓ ਦਰਸ਼ਨ ਕਰਨ ਵਾਸਤੇ। ਜਦੋਂ ਉਹਦਾ ਇਤਿਹਾਸ ਪੜ੍ਹਿਆ ਤੇ ਗੱਲ ਸਾਹਮਣੇ ਆਈ, ਜਦੋਂ ਸਤਿਗੁਰੂ ਜੀ ਉਸ ਹੰਡਿਆਏ ਹੰਡਿਆਏ ਕਸਬੇ ਪਹੁੰਚੇ, ਉੱਥੇ ਗਲ ਘੋਟੂ ਦੀ ਬਿਮਾਰੀ ਪਈ ਹੋਈ ਹੈ। ਗਲ ਘੋਟੂ ਦੀ ਬਿਮਾਰੀ, ਹੁਣ ਪੁਰਾਣੇ ਬਜ਼ੁਰਗਾਂ ਨੂੰ ਪਤਾ ਹੋਏਗਾ ਗਲ ਘੋਟੂ ਦੀ ਬਿਮਾਰੀ ਕੈਸੀ ਹੈ। ਉਹ ਸਾਹ ਆਉਣਾ ਔਖਾ ਹੁੰਦਾ, ਬਹੁਤ ਮੁਸ਼ਕਿਲ ਹੁੰਦਾ। ਪੁਰਾਣੇ ਵਕਤਾਂ ਵਿੱਚ ਬਿਮਾਰੀਆਂ ਫੈਲਦੀਆਂ ਸਨ ਤੇ ਕਈ ਪਿੰਡ ਦੇ ਪਿੰਡ ਖਾਲੀ ਹੋ ਜਾਂਦੇ ਸਨ ਕਈ ਵਾਰੀ, ਬੜੇ ਪਰੇਸ਼ਾਨ ਨੇ ਲੋਕੀ। ਇੱਕ ਬਿਮਾਰੀ ਹੋਰ ਹੈ ਉੱਥੇ, ਉਹ ਮਾਨਸਿਕ ਬਿਮਾਰੀ। ਉਹ ਕਿਹੜੀ ਹੈ? ਊਚ ਨੀਚ ਦੀ, ਜਾਤ ਪਾਤ ਦੀ। ਸਤਿਗੁਰ ਜਾ ਕੇ ਵੇਖਿਆ ਤੇ ਉੱਥੇ ਇੱਕ ਛੱਪੜੀ ਹੈ, ਉਸ ਛੱਪੜੀ ਵਿੱਚ ਹੀ, ਮੈਂ ਮਾਫੀ ਮੰਗ ਕੇ ਨਾਮ ਲੈਣ ਲੱਗਾ ਤਾਂ ਕਿ ਸਮਝ ਸਕੀਏ, ਇੱਕ ਜਾਤੀ ਹੈ ਜਿਹਨੂੰ ਚਮਾਰ ਜਾਤੀ ਕਹਿੰਦੇ ਆ, ਬਾਬਾ ਰਵਿਦਾਸ। ਉਹ ਚਮੜੇ ਧੋਂਦੇ ਆ, ਚਮੜੇ ਧੋਂਦੇ ਛੱਪੜੀ ਵਿੱਚ, ਤੇ ਜਦੋਂ ਲੋੜ ਪਵੇ ਪਾਣੀ ਵੀ ਉੱਥੇ ਵਰਤਦੇ ਆ।
ਸਤਿਗੁਰੂ ਜਾ ਕੇ ਕਹਿਣ ਲੱਗੇ ਵੀ ਤੁਸੀਂ ਚੰਗਾ ਪਾਣੀ ਪੀਓ, ਉਹ ਪੁਰਾਣੀ ਥਾਂ ਤੇ ਬੜਾ ਵਧੀਆ ਹੈਗਾ ਸੋਮਾ, ਤੁਸੀਂ ਉੱਥੋਂ ਕਿਉਂ ਨਹੀਂ ਪਾਣੀ ਪੀਂਦੇ? ਇੱਥੇ ਤੁਸੀਂ ਆਪਣਾ ਕਾਰਜ ਵੀ ਕਰਦੇ ਆ, ਇੱਥੇ ਤੁਹਾਡੇ ਬੱਚੇ ਪਾਣੀ ਪੀ ਜਾ ਰਹੇ ਆ, ਇਹ ਠੀਕ ਨਹੀਂ ਹੈ। ਉਹ ਕਹਿਣ ਲੱਗੇ ਸੱਚੇ ਪਾਤਸ਼ਾਹ, ਅਸੀਂ ਤੇ ਉਹਦੇ ਕੋਲ ਵੀ ਨਹੀਂ ਜਾ ਸਕਦੇ, ਸਾਡੀਆਂ ਲੱਤਾਂ ਤੋੜ ਦੇਣਗੇ ਉਹ, ਸਾਡੇ ਤਾਂ ਪਰਛਾਵਾਂ ਵੀ ਪੈਣ ਨਾਲੋਂ ਭਿੱਟ ਜਾਂਦੇ ਆ, ਅਸੀਂ ਨੀਵੀਂ ਜਾਤ ਦੇ ਆ, ਉਹ ਇਧਰੋਂ ਨਹੀਂ ਲੰਘਦੇ, ਅਸੀਂ ਉਧਰੋਂ ਨਹੀਂ ਜਾਂਦੇ, ਸਾਡੀ ਕਿਸਮਤ ਵਿੱਚ ਆਹੀ ਲਿਖਿਆ ਹੋਇਆ ਹੈ, ਹੋਰ ਕੁਝ ਵੀ ਨਹੀਂ ਹੈ। ਤੁਹਾਡੇ ਵਾਸਤੇ ਅਸੀਂ ਉਧਰੋਂ ਪਾਣੀ ਦਾ ਇੰਤਜ਼ਾਮ ਕਿਸ ਨੂੰ ਕਹਿ ਦਿੰਦੇ ਹਾਂ? ਹਜ਼ੂਰ ਕਹਿੰਦੇ ਨਹੀਂ, ਰੁਕੋ ਜਰਾ। ਮੇਰੇ ਮਾਲਕ ਨੇ ਵੇਖਿਆ ਵੀ ਗਲ ਘੋਟੂ ਦੀ ਬਿਮਾਰੀ ਤੇ ਉਹਨਾਂ ਅਮੀਰਾਂ ਨੂੰ ਵੀ ਪਈ ਹੋਈ ਹੈ, ਉੱਚ ਜਾਤੀਆਂ ਨੂੰ ਵੀ ਚੰਗੀ ਪਈ ਹੋਈ ਹੈ। ਪਰ ਤੁਸੀਂ ਇਤਿਹਾਸ ਪੜ੍ਹ ਕੇ ਵੇਖਣਾ, ਧੰਨ ਗੁਰੂ ਨਾਨਕ ਸਾਹਿਬ ਜੀ ਨੇ ਦੀਪਾਲਪੁਰ ਵਿੱਚ ਇੱਕ ਕੋਹੜੀ ਦਾ ਸਫਲ ਇਲਾਜ ਕੀਤਾ। ਇਹਦਾ ਮਤਲਬ ਬਾਬੇ ਨਾਨਕ ਜੀ ਕੋਲ ਕੋਹੜੀਆਂ ਨੂੰ ਠੀਕ ਕਰਨ ਦੀ ਦਵਾਈ ਮੌਜੂਦ ਹੈ। ਇਸੇ ਤਰੀਕੇ ਦੇ ਨਾਲ ਤੁਸੀਂ ਵੇਖੋ, ਪੰਚਮ ਪਾਤਸ਼ਾਹ ਦੇ ਵੇਲੇ ਜਦੋਂ ਲਾਹੌਰ ਵਿੱਚ ਕਾਲ ਪੈਂਦਾ, ਬਿਮਾਰੀਆਂ ਫੈਲਦੀਆਂ, ਪੰਚਮ ਪਾਤਸ਼ਾਹ ਜੀ ਇਲਾਜ ਕਰਦੇ ਆ। ਛੇਵੇਂ ਪਾਤਸ਼ਾਹ ਵੇਲੇ ਗਿਲਟੀ ਤਾਪ ਫੈਲਦਾ, ਕਸ਼ਮੀਰ ਵੱਲ ਜਾਂਦੇ ਆ, ਉਹ ਇਲਾਜ ਕਰਦੇ ਆ। ਸੱਤਵੇਂ ਪਾਤਸ਼ਾਹ ਦਾ ਤਾਂ ਇਤਿਹਾਸ ਚੰਗੀ ਤਰ੍ਹਾਂ ਸੁਣਾਇਆ ਵੀ ਸਮੇਂ ਦਾ ਜਿਹੜਾ ਰਾਜਾ ਮਹਾਰਾਜਾ ਹੈ, ਉਹਦੇ ਖਾਨਦਾਨ ਦੇ ਵਿੱਚ ਦਾਰਾ ਸ਼ਿਕੋਹ ਹੈ, ਉਸ ਨੂੰ ਐਸੀ ਬਿਮਾਰੀ ਪੈ ਗਈ ਜਿਹਦਾ ਇਲਾਜ ਸ਼ਾਹੀ ਦਵਾਖਾਨੇ ਨਹੀਂ ਕਰ ਸਕੇ। ਉਹ ਕਹਿਣ ਲੱਗੇ ਸਾਡੇ ਕੋਲ ਨਹੀਂ ਹੈ ਇਹਦਾ ਇਲਾਜ, ਇਹ ਬਿਮਾਰੀ ਤਾਂ ਹੁਣ ਤੈਨੂੰ ਲੈ ਕੇ ਜਾਏਗੀ ਨਾਲ। ਉਹ ਕਹਿਣ ਲੱਗਾ ਵੀ ਕੋਈ ਨਹੀਂ ਐਸਾ ਹੈਗਾ ਜਿੱਥੇ ਇਹਦਾ ਇਲਾਜ ਹੋਵੇ। ਕਹਿੰਦੇ ਨਹੀਂ, ਇਲਾਜ ਹੈਗਾ ਪਰ ਚੀਜ਼ਾਂ ਬੜੀਆਂ ਦੁਰਲੱਭ ਹੈ। ਅੱਗੇ ਜੜੀ ਬੂਟੀਆਂ ਨਾਲ ਇਲਾਜ ਕੀਤਾ ਜਾਂਦਾ ਸੀ, ਉਹ ਚੀਜ਼ਾਂ ਬੜੀਆਂ ਦੁਰਲੱਭ ਹੈ। ਉਹ ਕਹਿਣ ਲੱਗਾ ਜੇ ਸ਼ਾਹੀ ਖਾਨੇ ਵਿੱਚ ਨਹੀਂ ਹੈਗੀਆਂ ਫਿਰ ਹੋਰ ਕਿੱਥੋਂ ਮਿਲਣਗੀਆਂ? ਕਹਿੰਦੇ ਨਹੀਂ, ਇਹ ਗਲਤ ਹੈ, ਮਿਲ ਸਕਦੀਆਂ। ਕਹਿੰਦੇ ਕਿੱਥੇ? ਕਹਿੰਦੇ ਬਾਬੇ ਨਾਨਕ ਦੇ ਦਰ ਤੇ ਮਿਲ ਸਕਦੀਆਂ, ਸੱਤਵੇਂ ਪਾਤਸ਼ਾਹ ਦੇ ਦਵਾਖਾਨੇ ਵਿੱਚੋਂ ਮਿਲ ਸਕਦੀਆਂ, ਉੱਥੇ ਦੁਰਲੱਭ ਜੜੀ ਬੂਟੀਆਂ ਜ਼ਰੂਰ ਹੋਣਗੀਆਂ। ਹੁਣ ਸੱਤਵੇਂ ਪਾਤਸ਼ਾਹ ਪੈਸੇ ਲੈ ਕੇ ਤੇ ਇਲਾਜ ਨਹੀਂ ਸੀ ਕਰਦੇ, ਉਹ ਤੇ ਸਾਰਿਆਂ ਵਾਸਤੇ ਖੁੱਲ੍ਹਾ ਸੀ। ਮੇਰੇ ਮਾਲਕ ਨੇ ਇੰਨੇ ਉੱਚ ਪੱਧਰ ਦੇ ਦਵਾਖਾਨੇ ਸਾਰਿਆਂ ਵਾਸਤੇ ਖੋਲ੍ਹੇ ਔਰ ਦਾਰਾ ਸ਼ਿਕੋਹ ਦਾ ਸਫਲ ਇਲਾਜ ਸੱਤਵੇਂ ਪਾਤਸ਼ਾਹ ਦੇ ਦਵਾਖਾਨੇ ਵਿੱਚ ਹੋਇਆ। ਇਹ ਮੈਂ ਇਸ ਕਰਕੇ ਕਹਿ ਰਿਹਾ ਤਾਂ ਕਿ ਸਾਨੂੰ ਸਮਝ ਆ ਜਾਏ ਵੀ ਗੁਰੂ ਘਰ ਵਿੱਚ ਬਿਮਾਰੀਆਂ ਨਾਲ ਲੜਨ ਲਈ ਕਿੰਨਾ ਸਾਧਨ ਮੌਜੂਦ ਸੀ। ਹੁਣ ਅੱਠਵੇਂ ਪਾਤਸ਼ਾਹ ਵੇਲੇ ਜਿਵੇਂ ਦਿੱਲੀ ਦੇ ਵਿੱਚ ਚੇਚਕ ਫੈਲੀ, ਅੱਠਵੇਂ ਪਾਤਸ਼ਾਹ ਨੇ ਸੰਭਾਲੀ ਹੈ ਜਾ ਕੇ ਉਹ। ਹੁਣ ਨੌਵੇਂ ਪਾਤਸ਼ਾਹ ਵੇਲੇ ਗਲ ਘੋਟੂ ਦੀ ਬਿਮਾਰੀ ਹੈ, ਸਤਿਗੁਰੂ ਜੀ ਕੋਈ ਇਲਾਜ ਹੈਗਾ, ਬੜਾ ਵੱਡਾ ਦਵਾਖਾਨਾ ਉਹਨਾਂ ਕੋਲ, ਉਹ ਪਰ ਮਾਨਸਿਕ ਇਲਾਜ ਵੀ ਕਰਨਗੇ। ਹੁਣ ਆ ਊਚ ਨੀਚ ਦਾ ਵੀ ਇਲਾਜ ਕਰਨਾ ਉਹਨਾਂ ਨੇ। ਉਹਨਾਂ ਨੇ ਉਸ ਛੱਪੜੀ ਨੂੰ ਥੋੜਾ ਜਿਹਾ ਸਾਫ਼ ਕਰਾਇਆ ਤੇ ਦਵਾਈ ਉਹਦੇ ਵਿੱਚ ਪਾਤੀ।
ਜਿਹਨੂੰ ਕਹਿੰਦੇ ਸੀ ਨੀਵੀਂ ਜਾਤ ਦੀ ਛੱਪੜੀ ਆ, ਉਹ ਚ ਪਾਤੀ ਤੇ ਕਹਿਤਾ ਵੀ ਜਿਹੜਾ ਇੱਥੇ ਇਸ਼ਨਾਨ ਕਰੇਗਾ ਉਹਦੀ ਗਲ ਘੋਟੂ ਦੀ ਬਿਮਾਰੀ ਸੀ ਠੀਕ ਹੋ ਜਾਊ। ਹੁਣ ਜਿਹੜੇ ਨੀਵੀਂ ਜਾਤ ਵਾਲੇ ਸੀ ਉਹ ਤਾਂ ਨਹਾਉਂਦੇ ਸੀ, ਉਹ ਇੱਕਦਮ ਨਹਾਇਓ ਠੀਕ ਹੋ ਗਏ। ਰੌਲਾ ਪੈ ਗਿਆ ਵੀ ਇਹ ਤਾਂ ਠੀਕ ਹੋ ਗਏ, ਠੀਕ ਹੋ ਗਏ, ਬਾਕੀ ਵੀ ਨਹਾਤੇ ਠੀਕ ਹੋ ਗਏ। ਹੁਣ ਇਹ ਗੱਲਾਂ ਉੱਥੇ ਵੀ ਪਹੁੰਚੀਆਂ। ਉਹ ਕਹਿਣ ਲੱਗੇ ਸਾਡੀ ਛੱਪੜੀ ਵੀ ਜੀ ਪਾ ਦਿਓ। ਉਹ ਕਹਿੰਦੇ ਨਹੀਂ, ਉੱਥੇ ਹੀ ਆਉਣਾ ਪਏਗਾ ਤੁਹਾਨੂੰ, ਜੇ ਠੀਕ ਹੋਣਾ ਤਾਂ ਉੱਥੇ ਹੀ ਆਉਣਾ ਪਏਗਾ, ਕਿਉਂਕਿ ਮੈਂ ਦੋ ਬਿਮਾਰੀਆਂ ਦਾ ਇਲਾਜ ਕਰਨਾ, ਇੱਕ ਦਾ ਨਹੀਂ ਕਰਨਾ, ਸਰੀਰ ਦਾ ਵੀ ਮਾਨਸਿਕ ਦਾ ਵੀ। ਹੁਣ ਬਿਮਾਰੀ ਨੂੰ ਸਾਹ ਲੈਣਾ ਔਖਾ ਹੋਇਆ ਹੋਵੇ, ਤੜਪਦਾ ਹੋਵੇ, ਉਹ ਫਿਰ ਇੱਕ ਦੋ ਬੰਦੇ ਨਿਕਲੇ, ਕਹਿੰਦੇ ਨਹਾਓ ਨੇ। ਉਹ ਉੱਥੇ ਨਹਾ ਕੇ ਆਏ, ਉਹ ਵੀ ਠੀਕ ਹੋ ਗਏ। ਜਦੋਂ ਠੀਕ ਹੋ ਗਏ ਫਿਰ ਕੀ ਸੀ, ਫਿਰ ਜਿਹੜੇ ਨਫ਼ਰਤ ਕਰਦੇ ਸੀ ਉਹਨਾਂ ਨਾਲ ਸਾਰੇ ਦੇ ਸਾਰੇ ਆਏ, ਉੱਥੇ ਇਸ਼ਨਾਨ ਕੀਤਾ, ਉੱਥੇ ਠੀਕ ਹੋਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ ਅਸਲ ਬਿਮਾਰੀ ਇਹ ਨਹੀਂ ਸੀ, ਇਹ ਠੀਕ ਹੋ ਸਕਦੀ ਹੈ, ਪਰ ਅਸਲ ਬਿਮਾਰੀ ਉਹ ਸੀ ਜੋ ਤੁਸੀਂ ਕਈ ਸਾਲਾਂ ਤੋਂ, ਕਈ ਸਦੀਆਂ ਤੋਂ ਲਈ ਬੈਠੇ ਹੋਏ ਹੋ, ਆਪਸ ਵਿੱਚ ਮੇਰ ਤੇਰ ਦੀ। ਆਓ ਬਾਬੇ ਨਾਨਕ ਦੀ ਬਾਣੀ ਨਾਲ ਜੁੜੀਏ, ਗੁਰੂ ਸਾਹਿਬ ਦੀ ਬਾਣੀ ਨਾਲ ਜੁੜੀਏ ਤੇ ਕਹੀਏ ਨਾ ਕੋ ਬੈਰੀ ਨਹੀਂ ਬੇਗਾਨਾ, ਨਾ ਕੋ ਬੈਰੀ ਨਹੀਂ ਬੇਗਾਨਾ। ਨਾ ਹੀ ਕੋਈ ਬੇਗਾਨਾ ਹੈ ਤੇ ਨਾ ਕੋਈ ਬੈਰੀ ਹੈ। ਸਗਲ ਸੰਗ ਹਮਕੋ ਬਨਾਈ। ਇਹਨੂੰ ਕਰੋ, ਇੱਕ ਓੰਕਾਰ ਨੂੰ ਆਪਣੇ ਅੰਦਰ ਲੈ ਕੇ ਜਾਓ। ਰੱਬ ਇੱਕ ਹੈ, ਤੁਹਾਡਾ ਵੀ ਇਹਨਾਂ ਦਾ ਵੀ, ਤੇ ਇਹਨਾਂ ਵਿੱਚ ਵੀ ਰਹਿੰਦਾ, ਤੁਹਾਡੇ ਵਿੱਚ ਵੀ ਰਹਿੰਦਾ, ਦੋਹਾਂ ਵਿੱਚ ਰਹਿੰਦਾ। ਰੱਬ ਨੂੰ ਤੇ ਕੋਈ ਭਿੱਟ ਨਹੀਂ ਲੱਗੀ, ਉਹ ਇਹਨਾਂ ਵਿੱਚ ਹੀ ਬੈਠਾ, ਤੁਹਾਡੇ ਵਿੱਚ ਹੀ ਬੈਠਾ ਹੈ। ਤੁਹਾਡੀ ਸੋਚ ਗਲਤ ਹੈ। ਮੇਰੇ ਮਾਲਕ ਨੇ ਇਸ ਤਰੀਕੇ ਦੇ ਨਾਲ ਇਸ ਸੰਸਾਰ ਦੇ ਵਿੱਚ ਆਹ ਜਿਹੜੀ ਸਾਡੀਆਂ ਦੁੱਖ ਬਿਮਾਰੀਆਂ ਤੇ ਸਾਡੀ ਸੋਚ ਨੂੰ ਜਿਹੜਾ ਕੋਹੜ ਲੱਗਾ ਸੀਗਾ ਉਹ ਠੀਕ ਕੀਤਾ।